ਮ ਮੰਜ਼ਿਲ ਉਨੀ ਨੂੰ ਮਿਲਦੀ ਹੈ ਜਿਨ ਕੇ ਸੁਪਨੋ ਮੇ ਜਾਨ ਹੁੰਦੀ ਹੈ ਪੰਖੋ ਸੇ ਕੁਛ ਨਹੀਂ ਹੁੰਦਾ ਹੌਸਲੇ ਸੇ ਉਡਾਨ ਹੁੰਦੀ ਸੋ ਇਹ ਜਿਹੜੀ ਆਪਦਾ ਆ ਪੰਜਾਬ ਸਰਕਾਰ ਨੂੰ ਵੀ ਜਿਹੜਾ ਆ ਡਿਸਾਸਟਰ ਸਟੇਟ ਅਨਾਉਂਸ ਕਰਨਾ ਪਿਆ ਉਹਦਾ ਕਾਰਨ ਕੀ ਆ ਕਿ ਇਸ ਵਾਰ ਉੱਪਰ ਪਹਾੜਾਂ ਚ ਪ੍ਰਸਾਤ ਹੋਈ ਤੁਸੀਂ ਦੇਖਿਆ ਕਿ ਕਿੰਨਾ ਬੱਦਲ ਫੜਦੇ ਪਏ ਸੀਗੇ ਔਰ ਉਹਦੇ ਨਾਲ ਡੈਮਾ ਦਾ ਜਿਹੜਾ ਪੱਧਰ ਆ 88 ਦਾ ਵੀ ਰਿਕਾਰਡ ਤੋੜ ਲਿਆ ਔਰ ਉਹਦੇ ਕਰਕੇ ਡੈਮਾ ਦੇ ਵਿੱਚ ਪਾਣੀ ਵਧਣ ਕਰਕੇ ਖਤਰੇ ਦੇ ਨਿਸ਼ਾਨ ਤੋਂ ਉਪਰ ਆਉਣ ਕਰਕੇ ਜਿਹੜਾ ਪਾਣੀ ਜਦੋਂ ਛੱਡਿਆ ਗਿਆ ਵੱਡੇ ਪੱਧਰ ਤੇ ਉਹਨੇ ਰੰਜੀਤ ਸਾਗਰ ਡੈਮ ਨੇ ਰਾਵੀ ਦੇ ਵਿੱਚ ਜਦੋਂ ਪੂਰਾ ਜਿਹੜਾ ਓਵਰਫਲੋ ਕੀਤਾ ਉਹਦੇ ਨਾਲ ਜਿਹੜੇ ਬੰਨ ਟੁੱਟ ਗਏ ਬੰਨ ਟੁੱਟਣ ਕਰਕੇ ਜਿਹੜੇ ਆ ਰਾਵੀ ਦੇ ਨਾਲ ਰਿਲੇਟਡ ਸਾਰੇ ਜਿਹੜੇ ਪਿੰਡ ਸੀਗੇ ਉਹ ਸਾਰੇ ਪਾਣੀ ਦੇ ਵਿੱਚ ਡੁੱਬ ਗਏ ਜਿੱਦਣ ਪਹਿਲੇ ਦਿਨ ਪਾਣੀ ਜਿਹੜਾ ਸਗਾਲਿਆ ਵੱਲੋਂ ਦਾ ਉਹ 8-8 ਫੁੱਟ ਦੇ ਕਰੀਬ ਸੀ ਲੋਕ ਛੱਤਾਂ ਦੇ ਚੜ ਗਏ ਸੋ ਇਸ ਆਫਤਾ ਦੇ ਵਿੱਚ ਜਿਹੜੇ ਪੰਜਾਬ ਦੇ ਲੋਕ ਆ ਨਿਰਸਵਾਰਥ ਤੌਰ ਤੇ ਕਿਉਂਕਿ ਪੰਜਾਬੀਆਂ ਦੀ ਇੱਕ ਖਾਸੀਅਤ ਆ ਕਿ ਕਿਸੇ ਨੂੰ ਭੁੱਖਾ ਜਿਹੜਾ ਦੇਖ ਨਹੀਂ ਸਕਦੇ ਕਿਸੇ ਨੂੰ ਕੁੱਫਾ ਸੌਣ ਨਹੀਂ ਦਿੰਦੇ ਜਗਲਨਾਂ ਦੇਖਿਆ ਕਿ ਸਾਡਾ ਪੰਜਾਬ ਡੋਬ ਰਿਹਾ ਤੇ ਸਾਰਾ ਪੰਜਾਬ ਖੜਾ ਹੋ ਗਿਆ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿੰਨੇ ਵੀ ਵੱਸਦੇ ਪੰਜਾਬੀ ਨੇ ਉਹਨਾਂ ਨੇ ਆਪਣੇ ਲੋਕਾਂ ਦੀ ਇਸ ਆਫਤਾ ਦੇ ਵਿੱਚ ਮਦਦ ਕਰਨੀ ਸ਼ੁਰੂ ਕੀਤੀ ਔਰ ਅੱਜ ਅਸੀਂ ਨਿਰਬਿਗਨ ਜਿਹੜੀ ਇਹ ਸੇਵਾ ਜਾਰੀ ਆ ਆ ਨੈਸ਼ਨ ਸੰਸ ਫਾਊਂਡੇਸ਼ਨ ਦੇ ਸਹਿਯੋਗ ਦੇ ਨਾਲ ਜਿਹੜੀਆਂ ਸੀਐਨਐਫ ਦੀਆਂ ਟੀਮਾਂ ਨੇ ਉਹ ਲਗਾਤਾਰ ਜਿਹੜੀਆਂ ਦਸੂਆ ਸਾਡੀ ਪਾਸਟਰ ਐਸੋਸੀਏਸ਼ਨ ਤੇ ਆ ਕ੍ਰਿਸਚਨ ਆਸ਼ਰਮਣ ਦਸੂਆ ਤੇ ਸਾਡੀ ਗੁਰਦਾਸਪੁਰ ਦੀਆਂ ਟੀਮਾਂ ਮੇਰੇ ਮੈਂ ਲਾਰਸ ਚੌਧਰੀ ਸੀਐਨਐਫ ਦਾ ਰਾਸ਼ਟਰੀ ਪ੍ਰਧਾਨ ਤੇ ਬੱਬਾ ਗਿੱਲ ਪੰਜਾਬ ਜੂਤ ਪ੍ਰਧਾਨ ਤੇ ਸਾਡੇ ਜਿਹੜੇ ਦਸੂਏ ਦੇ ਸਾਡੇ ਪ੍ਰਧਾਨ ਸੋਨਮ ਸਿੰਘ ਲਾਹੌਰਿਆ ਜੀ ਤੇ ਦਸੂਆ ਪਾਸਟ ਅਸੋਸੀਏਸ਼ਨ ਦੀ ਟੀਮ ਨਿਰੰਤਰ ਜਿਹੜੀ ਆ 50 60 ਨੌਜੋਨਾਂ ਨੂੰ ਲੈ ਕੇ ਜਿਹੜੇ ਕਿ ਪਿੰਡਾਂ ਦੀਆਂ ਕਮੇਟੀਆਂ ਦੇ ਸਾਡੇ ਪ੍ਰਧਾਨ ਨੇ ਲਗਾਤਾਰ ਬਿਛਰ ਰਹੇ ਨੇ ਔਰ ਜਿੱਥੇ ਜਿੱਥੇ ਵੀ ਲੋੜ ਆ ਲੰਗਰ ਦੀ ਸੇਵਾ ਕਰ ਰਹੇ ਨੇ ਮੈਡੀਕਲ ਸਾਡੀਆਂ ਟੀਮਾਂ ਨੇ ਡਾਕਟਰ ਜਿਹੜੇ ਆ ਨਾਲ ਦੋ ਟੀਮ ਦੋ ਡਾਕਟਰ ਨੇ ਦੋ ਕੰਪਿਊਟਰ ਕੰਪਿਊਟਰ ਨੇ ਜੋ ਜੋ ਵੀ ਕਿਸੇ ਨੂੰ ਮੈਡੀਕਲ ਦੀਆਂ ਸਹੂਲਤਾਂ ਦਵਾਈਆਂ ਦੇ ਰਹੇ ਨੇ ਔਰ ਜਿਹੜੀ ਜਿਹੜੀ ਲੋਕਾਂ ਦੀ ਡਿਮਾਂਡ ਆਉਂਦੀ ਉਹ ਦੇ ਰਹੇ ਨੇ ਅੱਜ ਅਸੀਂ ਦੋ ਗੱਡੀਆਂ ਲੈ ਕੇ ਦੋ ਟਰਾਲੀਆਂ ਇੱਕ ਟਰਾਲੀ ਇੱਕ ਦੁੱਦੀ ਗੱਡੀ ਸੀ ਉਹਦੇ ਵਿੱਚ ਲੰਗਰ ਲੈ ਕੇ ਆਏ ਸੀ ਅਸੀਂ ਅੱਜ ਰਮਦਾਸ ਏਰੀਆ ਦੇ ਵਿੱਚ ਜਿਹੜੇ ਪਿੰਡ ਸੀਗੇ ਰਮਦਾਸ ਤੋਂ ਸ਼ੁਰੂ ਹੋ ਕੇ ਜੱਟਾਂ ਪਿੰਡ ਫਿਰ ਪਛੀਆਂ ਫਿਰ ਨਸੋਕੇ ਔਰ ਆਖਰੀ ਪਿੰਡ ਜਿਹੜਾ ਤੁਸੀਂ ਬੰਦਾ ਸੀਗਾ ਰਾਵੀ ਦੇ ਨਾਲ ਗੱਗੜੀ ਉੱਥੇ ਅਸੀਂ ਲਾਸਟ ਵਿੱਚ ਜਾ ਕੇ ਖਾਣਾ ਖਾੜਾ ਕੇ ਤੇ ਹੁਣ ਅਸੀਂ ਇਸ ਵੇਲੇ ਜਿਹੜਾ ਵਾਪਸ ਆ ਰਹੇ ਹਾਂ ਤੇ ਧਰਮਕੋਟ ਅੱਡੇ ਦੇ ਉੱਪਰ ਅਸੀਂ ਆਪਣੇ ਸਾਰੇ ਸਾਥੀਆਂ ਨੂੰ ਧੰਨਵਾਦ ਕੀਤਾ ਉਹਨਾਂ ਨੂੰ ਅਸੀਂ ਇਸ ਗੱਲ ਦੀ ਜਿਹੜੀ ਆ ਉਹਨਾਂ ਨੂੰ ਸ਼ਾਬਾਸ਼ ਦਿੱਤੀ ਕਿ ਤੁਸੀਂ ਇਹ ਜਿਹੜੀ ਸੇਵਾ ਕਰ ਰਹੇ ਆ ਇਹਦਾ ਅਜ਼ਰ ਤੁਹਾਨੂੰ ਪਰਮੇਸ਼ਵਰ ਨੇ ਦੇਣਾ ਸੋ ਇਹ ਸੇਵਾ ਇਸੇ ਤਰ੍ਹਾਂ ਜਾਰੀ ਰਹੇਗੀ ਜਦ ਤੱਕ ਲੋਕ ਜਿਹੜੇ ਇਸ ਆਫਤਾ ਦੇ ਵਿੱਚੋਂ ਨਿਕਲ ਨਹੀਂ ਜਾਂਦੇ ਇਸੇ ਤਰ੍ਹਾਂ ਇਹ ਟੀਮਾਂ ਜਿਹੜੀਆਂ ਕੰਮ ਕਰਦੀਆਂ ਰਹਿਣਗੀਆਂ ਸਾਡੀਆਂ ਜਿਹੜੀਆਂ ਪੰਜਾਬ ਦੇ ਸਾਰੀਆਂ ਟੀਮਾਂ ਲੱਗੀਆਂ ਹੋਈਆਂ ਔਰ ਇਸ ਕੰਮ ਨੂੰ ਲਗਾਤਾਰ ਜਾਰੀ ਰੱਖਾਂਗੇ ਜੋ ਸਾਨੂੰ ਵੀ ਫੀਡਬੈਕ ਆਏਗੀ ਕਿ ਲੋਕਾਂ ਦੀਆਂ ਜ਼ਰੂਰਤਾਂ ਨੇ ਉਸ ਦੇ ਮੁਤਾਬਕ ਅਸੀਂ ਅਗਲੇ ਜਿਹੜੇ ਪ੍ਰੋਗਰਾਮ ਆ ਉਹ ਇਸੇ ਤਰ੍ਹਾਂ ਲਿਖਦੇ ਰਹਿਾਂਗੇ